ਵਾਹ ਵਾਹ ਹੈ ਗੁਰੂ ਜੀ ਕੀ ਫਤਿਹ ਅੱਜ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਅਤੇ ਮੈਂ ਮੁੱਖ ਸੇਵਾਦਾਰ ਅੱਜ ਵਿਸ਼ੇਸ਼ ਤੌਰ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਹਰਮਦਰ ਸਾਹਿਬ ਦੇ ਨਰਤਮਸਕ ਹੁੰਦਾ ਅਤੇ ਅਕਾਲਪੁਰ ਸਾਹਿਬ ਦੇ ਜਿਹੇਦਾਰ ਨੂੰ ਸਿੰਘ ਸਾਹਿਬ ਕੁਲ ਬੇਨਤੀ ਕਰਨ ਵਾਸਤੇ ਇੱਥੇ ਪਹੁੰਚੇ ਆ। ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼ਰੋਮਣੀ ਕਾਲੀ ਦਲ ਦਾ ਜਿਹਦਾ ਜਨਮ 1920 ਚ ਹੋਇਆ ਅੱਜ ਸਿੱਖ ਪੰਥ ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ ਸ਼ਰੋਮਣੀ ਕਾਲੀ ਦਲ ਦੀ ਪਰ ਸਾਰੀ ਦੁਨੀਆ ਭਰ ਦੇ ਵਾਸਤੇ ਲੋਕਾਂ ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹਦੀ 1920 ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ 1921 ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ ਨਹੀਂ ਰੱਖੀ ਗਈ 1921 ਦੇ ਵਿੱਚ ਤੇ ਜਦੋਂ 1936 35 ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਮੁਕਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ ਜਿੱਤ ਰਿਹਾ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ ਉਸ ਵਕਤ ਪੰਜਾਬ ਦੇ ਵਿੱਚੋਂ 10 ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸਤਾ ਤੇ ਰਹੇ ਪਰ ਅੱਜ ਹਲਾ ਜੋ ਬਣ ਗਏ ਨੇ ਇੱਕ ਨਵੀਂ ਨਵੀਂ ਬਣੀ ਪਾਲਤੀ ਇੱਕ ਛੇਤਰੀ ਪਾਲਤੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਿੱਤ ਪ੍ਰਾਪਤ ਕਰਕੇ ਚਿੰਤਾ ਦਾ ਵਿਸ਼ਾ ਹੈ ਸੇ ਕੌਮ ਨੂੰ ਸੋਚਣ ਦਾ ਖਾਲਸਾ ਪੰਥ ਨੂੰ ਸੋਚਣ ਦਾ ਇੱਕ ਉਹ ਅਖਿਰੋਣੀ ਅਕਾਲੀ ਦਲ ਹੋਵੇ ਜਿਹੜੀ ਸਿੱਖਾਂ ਦੀ ਰਹਿਨਮਈ ਰਾਜਨੀਤਿਕ ਪਾਲਟੀ ਹੋਵੇ ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਨ੍ਹਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ 2003 ਆਪਣੇ ਐਮ.ਐਲ.ਏ ਜਿਤਾ ਸਕੇ 117 ਐਲ.ਏ ਚ ਪਰਤਾਨੀ ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਆ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਏ ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਏ ਪਰ ਜਿਹੜੀ ਸਾਡੀ ਪੰਜਾਬੀ ਪਾਲਤੀ ਹੈ ਜਿਹਦਾ ਸ਼ਮਣੀ ਅਕਾਲੀ ਦਲ ਨਾ ਹੈ ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ اپੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲੀ ਵਿਧਾਨ ਸਭਾ ਵਿੱਚ ਬੈਠਣ ਵਾਸਤੇ ਇਸ ਤੋਂ ਮੈਂ ਸਮਝਦਾ ਹਾਂ ਮੰਦ ਭਾਗੇ ਦਿਨ ਸੇ ਕੋਮ ਵਾਸਤੇ ਨਹੀਂ ਹੋ ਸਕਦੇ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਉਪਾਦਿਤਾ ਹੈ ਧਰਮ ਚਲਾਉਣ ਵਾਸਤੇ ਤੇ ਹਮੇਸ਼ਾ ਪਾਵੇਂ ਔਰੰਗਜ਼ੇ ਬ੍ਰਿਆ ਹੋਵੇ ਪਾਵੇਂ ਜਿੱਦੇ ਮਰਜ਼ੀ ਜ਼ਾਲਮ ਰਹੇ ਹੁਣ ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ ਸਕਦੀ ਪਰ ਜੇ ਸਾਡਾ ਰਾਜ ਹੀ ਨਹੀਂ ਰਿਹਾ ਤੇ ਸਾਡਾ ਧਰਮ ਤੇ ਸਾਡੀ ਬਾਸ਼ਾ ਕਿਵੇਂ ਜਿੰਦੀ ਰਹਿ ਸਕਦੀ ਇਸ ਕਰਕੇ ਬਹੁਤ ਚਿੰਤਾ ਰਵਿਸ਼ਾ ਹੈ ਉਹ ਚਿੰਤਾ ਦੇ ਵਿਸ਼ੇ ਨੂੰ ਲੈ ਕੇ ਅੱਜਕੱਲ੍ਹ ਤੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣੇ ਹਾਲੀ ਬਹੁਤ ਕਟਸਮਾ ਹੋਇਆ ਹੈ ਜਿਹੜੀ ਚੁਣੀ ਹੋਈ ਕਮੇਟੀ ਹੈ ਪਰ ਦਰਦ ਹੈ ਕਿਉਂਕਿ ਪਾਕਿਸਤਾਨ ਤੋਂ ਉੱਜੜ ਕੇ ਆਏ ਤੇ ਆਪਣਾ ਘਰ-ਬਾਰ ਛੱਡਿਆ ਤੇ ਭਾਰਤ ਹਿੰਦੂਸਤਾਨ ਦੇ ਵਿੱਚ ਆਣ ਕੇ ਪੰਜਾਬ ਬਣਿਆ ਤੇ ਪੰਜਾਬ ਵਿੱਚੋਂ ਵੱਖ ਹੋਇਆ ਹਰਿਆਣਾ ਇਹ ਕਹਿੰਦੇ ਰਹੇ ਕਿ ਹਰਿਆਣਾ ਕਮੇਟੀ ਦੇ ਨਾਲ ਪੰਜ ਤੋਂ ਟੁਕੜੇ ਹੋ ਜਾਏਗਾ ਸ਼੍ਰੋਮਣੀ ਕਮੇਟੀ ਟੁੱਟ ਜਾਏਗੀ ਪਰ ਸ਼੍ਰੋਮਣੀ ਕਮੇਟੀ ਨੂੰ ਮੈਂ ਮ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੇ ਹੁੰਦਿਆਂ ਸ਼ਰਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੁੱਕਾ ਹੈ ਸਾਨੂੰ ਤੇ ਫਿਰ ਵੀ ਦਰਦ ਹੈ ਜਿਨ੍ਹਾਂ ਨੂੰ ਤੁਸੀਂ ਗਲਾਂ ਕੱਟਦੇ ਸੋ ਇਹ ਦੋ ਫਾੜ ਕਰ ਰਹੇ ਨੇ ਪੰਜ ਨੂੰ ਤੋ ਫਾੜ ਕਰ ਰਹੇ ਨੇ ਖਾਲਸਾ ਪੰਥ ਨੂੰ ਤੋ ਫਾੜ ਕਰ ਰਹੇ ਨੇ ਕਮੇਟੀ ਨੂੰ ਫਾੜ ਕਰ ਰਹੇ ਨੇ ਕਮੇਟੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਤੁਸੀਂ ਆ ਤੁਹਾਡੇ ਨੱਕ ਦੇ ਥੱਲੇ ਸ਼ਰਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੱਲਿਆ ਤੁਹਾਨੂੰ ਵਾਲੀ ਸੋਜੀ ਨਹੀਂ ਹੁੰਦੀ ਕੀ ਕਰਦੀਆਂ ਨੇ ਤੁਹਾਡੀਆਂ ਪ੍ਰਧਾਨੀਆਂ ਸਾਡੇ ਸਿੰਘ ਸਹਿਬਾਨ ਅਕਾਲ ਤਖਤ ਸਾਹਿਬ ਦੇ ਤੇ ਮੌਜੂਦ ਹੁਣ ਸ਼੍ਰੋਮਣੀ ਕਮੇਟੀ ਇਹ ਪੂਰਾ ਇੱਕ ਤਰਫਾ ਪ੍ਰਬੰਧ ਹੋਵੇ ਤੇ ਸ਼੍ਰੋਮਣੀ ਅਕਾਲੀ ਦਰ ਦਾ ਇਹ ਹਾਲ ਹੋ ਜਾਏ ਇਹ ਬੜੀ ਸੋਚਨ ਤੇ ਵਿਚਾਰਨ ਵਾਲੀ ਸਿੱਖ ਕੌਮ ਦੀ ਗੱਲ ਹੈ ਉਹਦੇ ਦੁੱਖ ਨੂੰ ਹੌਲਿਆਂ ਕਰਨ ਵਾਸਤੇ ਅੱਜ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨ ਆਈ ਹੈ ਤੇ ਬੇਨਤੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਸ਼ਰੋਮਣੀ ਅਕਾਲੀ ਦਲ ਵਖ ਵਖ ਧੜਿਆਂ ਇਹ ਹੁਣ ਕਰਕੇ ਸਿੱਖ ਕੌਮ ਦੀ ਪਾਰੀ ਨੁਕਸਾਨ ਹੋ ਰਿਹਾ ਹੈ ਅਤੇ ਸਿੱਖ ਕੌਮ ਬੜੀ ਕਮਜ਼ੋਰ ਹੋ ਰਹੀ ਹੈ ਇਸ ਕਰਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਚੁਣੀ ਹੁੰਦ ਵਿੱਚ ਹੁਣੇ-ਹੁਣੇ ਕਮੇਟੀ ਆਈ ਹੈ ਪਰ ਇੱਕ ਸਿੱਖ ਹੁੰਦੇ ਨਾਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਜਹਦਰ ਸਾਹਿਬ ਸਿੰਘ ਸਾਹਿਬ ਕਦਮ ਚੁੱਕਣ ਦੀ ਲੋੜ ਹੈ ਬੇਸ਼ੱਕ ਸੀ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਤੇ ਬੜੇ ਸੀ ਇਹ ਝੱਲੇ ਸਨ ਜਦੋਂ 1920 ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਉਸ ਸਮੇਂ ਜਿਹੜਾ ਪਹਿਲਾ ਇਲੈਕਸ਼ਨ ਹੋਇਆ ਸੀ ਉਹ ਵੀ ਬੜੀ ਦ੍ਰਿੜਤਾ ਦੇ ਨਾਲ ਸ਼ਮਨੀ ਅਕਾਲੀ ਦਲ ਨੇ ਲੜਿਆ ਤੇ 10 ਸੀਟਾਂ ਹਾਸਲ ਕੀਤੀਆਂ ਅੱਜ ਅਕਾਲੀ ਦਲ ਕਈ ਟੜਿਆਂ 'ਚ ਵੰਡਣ ਕਰਕੇ ਉਸ ਅਕਾਲੀ ਦਲ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਹਮੇਸ਼ਾ ਅਕਾਲੀ ਦਲ ਦਾ ਰਾਹ ਦਿਆ ਹੈ ਤੇ ਵਿਰੋਧੀਆਂ ਪਾਰਟੀਆਂ ਪਾਵੇਂ ਕਾਂਗਰਸ ਤੇ ਪਾਵੇਂ ਦੂਜੀਆਂ ਪਾਰਟੀਆਂ ਨੇ ਉਹਨੂੰ ਅਜ ਤੱਕ ਇਹ ਟੱਕਰ ਪਾਰਟੀ ਦਿੰਦੀ ਰਹੀ ਹੈ ਅਕਾਲੀ ਦਲ ਪਰੰਤੂ ਅੱਜ ਹਾਲਾਤ ਨੇ ਇਹ ਅੱਜ ਛੋਟੀਆਂ-ਛੋਟੀਆਂ ਪਾਰਟੀਆਂ ਵੀ ਪੰਜਾਬ ਦੇ ਵਿੱਚ ਭਾਰੂ ਹੋ ਕੇ ਰਾਜ ਕਰ ਰਹੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਜਦੋਂ ਸੀਟਾਂ 'ਚ ਸਿਮੜ ਕੇ ਰਹਿ ਗਿਆ ਇਹ ਦੁਨੀਆ ਪਰਦੇ ਸਿੱਖਾਂ ਵਾਸਤੇ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਇਸ ਕਰਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਦੀ ਹੈ ਕਿ ਪੰਜ ਤੱਕ ਤਾਂ ਦੇ ਸਿੰਘ ਸਹਿਬਾਨ ਅੱਗੇ ਹੋ ਤੇ ਸਾਰਿਆਂ ਨੂੰ ਬ੍ਰਿਡਤਾ ਦੇ ਨਾਲ ਇਹ ਆਦੇਸ਼ ਜਾਰੀ ਕਰਨ ਕਿ ਸਾਰੇ ਅਕਾਲੀ ਦਲ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਨਾਸ਼ਕਾਰ ਹੋ ਕੇ ਅਤੇ ਆਪਣੀ ਹੋਂਦ ਨੂੰ ਛੱਡ ਕੇ ਇਕੱਠੇ ਹੋ ਕੇ ਇੱਕ ਝੰਡੇ ਥਲੇ ਅਤੇ ਇੱਕ ਪੰਥ ਤੇ ਇੱਕ ਝੰਡਾ ਹੋਵੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ ਤਾਂ ਹੀ ਸਾਰੇ ਸਿੱਖ ਸਾਰੀ ਦੁਨੀਆ ਭਰ ਦੇ ਵਿੱਚ ਚੜ੍ਹਦੀ ਕਲਾ ਵਿੱਚ ਰੇਹਣਗੇ ਪਾਵੇਂ ਸਿੱਖ ਥੋੜੀ ਆਬਾਦੀ ਵੇ ਸਾਰੀ ਦੁਨੀਆ ਵਿੱਚ ਹਨ ਪਰ ਇਹਨਾਂ ਦੀ ਇੱਕ ਆਪਣੀ ਪਹਿਚਾਨ ਹੈ ਇਹਨਾਂ ਦੀ ਰਾਜਨੀਤਿਕ ਪਾਰਟੀ ਗੱਜੋ ਸ਼੍ਰੋਮਣੀ ਅਕਾਲੀ ਦਲ ਪਹਿਚਾਨ ਹੈ ਜੋ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਮੈਂ ਸਮਝਦਾ ਸਿੱਖ ਧਰਮ ਜਿੱਥੇ ਰਾਜਨੀਤਿਕ ਤੌਰ ਤੇ ਕਮਜ਼ੋਰ ਹੁੰਦਾ ਹੈ ਉੱਥੇ ਸਿੱਖ ਪੰਥ ਤੇ ਸਿੱਖੀ ਵੀ ਬਹੁਤ ਵੱਡੀ ਟਾ ਲੱਗੇਗੀ ਇਸ ਕਰਕੇ ਸਿੰਘ ਸਹਿਬਾਨਾਂ ਨੂੰ ਇਸ ਸੰਬੰਧ ਵਿੱਚ ਅੱਗੇ ਆਉਣਾ ਚਾਹੀਦਾ ਹੈ ਅਤੇ ਸ਼ਕਤੀ ਵਿਖਾਉਂਦੇ ਆਂਦੇ ਜਿਹੜੇ ਵੀ ਅੱਜ ਆਪਣੇ ਲਾਲਚਾਂ ਅਤੇ ਆਪਣੀਆਂ ਕੁਰਸੀਆਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਨੂੰ ਹੀ ਟਾਲ ਆ ਰਹੇ ਹਨ ਉਹਨਾਂ ਨੂੰ ਇਹ ਦੇਸ਼ ਜਾਰੀ ਕਰਕੇ ਕਰਨ ਕਿ ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ ਉਹਨਾਂ ਸਾਰਿਆਂ ਨੂੰ ਇੱਕ ਅਕਾਲੀ ਦਲ ਦੇ ਝੰਡੇ ਥਲੇ ਆਉਣਾ ਚਾਹੀਦਾ ਹੈ ਜਿਸ ਦੇ ਨਾਲ ਪੰਥ ਅਤੇ ਸਿੱਖੀ ਤੇ ਸਖਤ ਰੰਦੀ ਰੱਖੀ ਹੋ ਸਕੇ ਇਸ ਕਰਕੇ ਅੱਜ ਇਹ ਮੈਮੋਰੰਡਮ ਆਪਣੇ ਮੈਂਬਰ ਸਹਿਬਾਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਦੇਵਾਂਗੇ ਤੇ ਬੇਨਤੀ ਕਰਨ ਆਇਆ ਨਿਮਰਤਾ ਸਹਿਤ ਤੁਸੀਂ ਸਾਨੂੰ ਗਾਲੀ ਤੇ ਕੱਢਦੇ ਰਹੇ ਪਰ ਤੁਹਾਡੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਨਹੀਂ ਸੰਭਾਲ ਸਕੀ ਫਿਰ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹਨੂੰ ਬੇਨਤੀ ਕਰਨ ਆਹੀ ਹੈ ਹਰਮਿੰਦਰ ਸਾਹਿਬ ਅਕਾਲ ਤਖਤ ਸਾਹਿਬ ਤੇ ਕਿ ਸੰਭਾਲੋ ਆਪਣੇ ਆਪ ਨੂੰ ਜੇ ਅਕਾਲੀ ਦਲ ਦਾ ਢੇਡਾ ਡੁੱਬਦਾ ਹੈ ਤੇ ਨਾ ਸਾਡੀ ਪੰਜਾਬੀ ਉਤਰ ਰਹੀ ਗਈ ਤੇ ਨਾ ਸਿੱਖ ਧਰਮ ਤੇ ਨਾ ਸਿੱਖੀ ਰਹੇਗੀ ਨਾ ਖਾਲਸਾ ਪੰਥ ਤਾਕਤਵਰ ਰਹੇਗਾ ਕਿਉਂਕਿ ਪੰਜਾਬੀ ਪਾਰਟੀ ਦੁਨੀਆ ਦੇ ਵਿੱਚ ਇੱਕ ਸਿੱਖਾਂ ਦੀ ਪਾਰਟੀ ਜਿਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ ਠੀਕ ਹੈ ਠੀਕ ਹੈ ਜੀ ਸਾਹਿਬ ਜਿਹੜੀ ਨਵਾਂ ਕਾਜੀਦਾਨ ਦਾ ਇਹਨਾਂ ਨੂੰ ਹੋਸ਼ ਕਰਨੀ ਚਾਹੀਦੀ ਹੈ ਮੈਂ ਤੇ ਕਹਿੰਦਾ ਪਿਛਲੇ ਅਕਾਲੀ ਦਲ ਟੁੱਟਨੇ ਚਾਹੀਦੇ ਨੇ ਤੇ ਹਰ ਰੋਜ਼ ਨਵਾਂ ਅਕਾਲੀ ਦਲ ਪੰਜਾਬ ਵਿੱਚ ਖੜਾ ਹੋ ਰਿਹਾ ਹੈ ਇਸ ਕਰਕੇ ਸਾਰੀ ਦੁਨੀਆ ਦੇ ਸਿੱਖ ਚਿੰਤਿਤ ਨੇ ਕੋਈ ਅੱਗੇ ਆਵੇ ਜਾਂ ਨਾ ਆਵੇ ਪਰ ਮੈਂ ਤੇ ਸਾਡੀ ਹਰਿਆਣਾ ਕਮੇਟੀ ਜਰੂਰ ਮਹਿਸੂਸ ਕਰਦੀ ਐ ਸਾ ਮਤਾ ਵੀ ਪਾਸ ਕੀਤਾ ਹੈ ਕਿ ਜਾ ਕੇ ਬੇਨਤੀ ਕਰੋ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਪੰਜੇ ਤਖਤਾਂ ਨੂੰ ਲੈਟਰ ਵੀ ਲੈਖ ਦਿੱਤੇ ਨੇ ਇੱਥੇ ਅਕਾਲ ਤਖਤ ਖੁਰ ਲੈਟਰ ਅਸੀਂ ਦੇਣ ਆਏ ਆ ਬੇਨਤੀ ਪੱਤਰ ਲੈ ਕੇ ਆਏ ਆ ਤਾਂ ਕਿ ਅਕਾਲ ਤਖਤ ਸਾਹਿਬ ਦੇ ਜਹੇਦਾਰ ਆਪਣੇ ਪੰਜਾਂ ਸੇਖ ਸਭਾਨਾਂ ਨੂੰ ਇੱਥੇ ਬੁਲਾ ਕੇ ਤੇ ਕੋਈ ਸਖਤ ਨਿਰਦੇਸ਼ ਜਾਰੀ ਕਰਨ ਤੇ ਮੈਂ ਤੇ ਇਸ ਗੱਲ ਦਾ ਹਾਮੀ ਆ ਅਕਾਲੀ ਦਲ ਇੱਕ ਹੋਣਾ ਚਾਹੀਦਾ ਝੰਡਾ ਹੋਣਾ ਚਾਹੀਦਾ ਇੱਕ ਨਿਸ਼ਾਨ ਹੋਣਾ ਚਾਹੀਦਾ ਦੂਜਾ ਕੋਈ ਨਹੀਂ ਹੋਣਾ ਚਾਹੀਦਾ ਜਿਹੜਾ ਨਹੀਂ ਮੰਨਦਾ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਜੋ ਫੈਸਲਾ ਲੈਂਦੇ ਨੇ ਉਹ ਫਿਰ ਫੈਸਲਾ ਇਹਨਾਂ ਨੂੰ ਲੈਣ ਵਾਸਤੇ ਹਿੰਮਤ ਮੁਖਾਣੀ ਪੈਗੀ ਦਿਰਤਾ ਨਾਲ ਫੈਸਲਾ ਲੈਣਾ ਪੈਣਾ ਠੀਕ ਹੈ ਉਹ ਮੈਂ ਕੰਟਰੋਵਰਸੀ ਪੈਂਦਾ ਹੀ ਨਹੀਂ ਜੀ ਮੈਂ ਤੁਹਾਨੂੰ ਕਿਹਾ ਇੱਕ ਨਿਸ਼ਾਨ ਹੋਵੇ ਇੱਕ ਖਾਲਸਾ ਪੰਥ ਹੋਵੇ ਇੱਕ ਅਕਾਲੀ ਦਲ ਹੋਵੇ ਮੈਂ ਤੇ ਇਹਨਾਂ ਦੇ ਵੀ ਵਿਰੋਧਾਂ ਕਿ ਆਪਾਂ 350 ਸਾਲਾ ਮਨਾ ਰਹੇ ਹਾਂ ਕੋਈ ਇਧਰੋਂ ਨਗਰ ਕੀਰਤਨ ਕੱਢ ਰਿਹਾ ਕੋਈ ਇਧਰੋਂ ਨਗਰ ਕੀਰਤਨ ਕੱਢਦਾ ਕੋਈ ਸੰਸਥਾ ਕੱਢੀ ਹੈ ਅਕਾਲ ਤਖਤ ਤੋਂ ਪ੍ਰਵਾਨਿਤ ਇੱਕੋ ਨਗਰ ਕੀਰਤਨ ਨਿਕਲਣਾ ਚਾਹੀਦਾ ਸਾਰੇ ਹਿੰਦੁਸਤਾਨ ਦੇ ਵਿੱਚ 350 ਸਾਲਾ ਨੂੰ ਲੈ ਕੇ ਤੇ ਸਾਰਾ ਅੱਗੇ ਕਲਤਖ ਸਾਹਿਬ ਸਾਡੀ ਅਦਿਕਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨ ਸਾਡੀ ਜਿਹੜੀ ਅੱਗੇ ਉਹਨਾਂ ਦੇ ਮਗਰ ਪੰਜੇ ਤਖਤਾਂ ਦੇ ਜਹੇਦਾਰੋਂ ਤੇ ਸਾਰੀ ਕੌਮ ਇੱਕੋ ਝੰਡੇ ਥਲੇ ਨਗਰ ਕੀਰਤਨ ਕਰਨੇ ਚਾਹੀਦੇ ਨੇ ਮੈਂ ਇਹਨਾਂ ਦੇ ਵੀ ਹੱਕੇ 'ਚ ਨਹੀਂ ਤਾਂ ਕਿ ਦੁਨੀਆ ਪਰਦੇ ਸਿੱਖਾਂ ਨੂੰ ਇਹ ਮੈਸੇਜ ਆਏ ਕਿ ਨਗਰ ਕਰਤੈ ਸ਼ਹੀਦੀ ਗੁਰਪੁਰਪ ਜੋ ਮਨਾਇਆ ਜਾ ਰਿਹਾ ਸਿੱਖ ਕੌਮ ਇਹਦੇ ਵਾਸਤੇ ਇਕੱਠੀ ਹੋ ਗਈ ਮੈਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰਨਾ ਹਾਂ ਕਿ ਅਕਾਲੀ ਦਲ ਵਾਲਿਓ ਛੱਡ ਦਿਓ ਕੁਰਸੀਆਂ ਕੋਈ ਨਹੀਂ ساری ਉਮਰ ਤੂੰ ਬਹਿ ਕੇ ਰਹਿਣਾ ਤੇ ਕੀ ਜਵਾਬ ਹੋਵੇਗਾ ਤੁਹਾਡਾ ਖਾਲਸਾ ਪੰਥ ਵਾਸਤੇ ਆਪਾਂ ਅਮਰ ਸ਼ੱਕੇ ਗੁਰੂ ਦੇ ਸਿੱਖ ਬਣੇ ਆ ਤੇ ਸਾਡੇ ਔਸ 10ਵੇਂ ਪਾਤਸ਼ਾਹ ਨੇ ਸਿਰਫ ਆਪਣਾ ਧਰਮ ਬਚਾਉਣ ਵਾਸਤੇ ਜਲਮ ਦੇ ਵਿਰੋਧ ਲੈ ਕੇ ਆਪਣਾ ਸਰਵ ਪਰਵਰ ਕੁਰਬਾਨ ਕਰਤਾ ਅੱਜ ਉਸ ਵਰਗਾ ਚ ਬਹਿ ਕੇ 10ਵੇਂ ਪਾਤਸ਼ਾਹ ਕੀ ਸੋਚਦੇ ਹੋਣਗੇ ਕਿ ਆ ਖਾਲਸਾ ਪੰਥ ਸਾਜਿਆ ਸੀ ਜਿਹੜਾ ਆਪਣੀਆਂ ਕੁਰਸੀਆਂ ਨੂੰ ਗੱਢਣ ਵਾਸਤੇ ਸਿੱਖ ਪੰਥ ਨੇ ਤੇ ਸਿੱਖ ਸਿੱਖ ਨੂੰ ਰੋੜੇ ਤੇ ਮੈਂ ਮੈਂ ਤਾਂ ਕਿਸੇ ਦੀ سپورਟ ਹੀ ਨਹੀਂ ਕਰਦਾ ਮੈਂ ਨਾਲ ਸਾਰੇ ਇਕੱਠੇ ਹੁਣ ਸਾਰੇ ਅਕਾਲੀ ਦਲ ਪੰਗ ਹੋਣ ਜਿਨ੍ਹਾਂ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ ਕਿਉਂਕਿ ਕੋਈ ਅਕਾਲੀ ਦਲ ਸੰਭਾਲ ਹੀ ਨਹੀਂ ਆਪਣੇ ਆਪ ਨੂੰ ਸਕੇਆ ਕੋਈ ਪੰਛ ਦੀ ਪਾਲਤੀ ਨਹੀਂ ਰਹੇਗੀ ਇੱਕੋ ਸ਼ੋਮਨੀ ਅਕਾਲੀ ਦਲ ਹੋਣਾ ਚਾਹੀਦਾ ਪਿੱਛੇ ਜਿਹੜੇ ਨਾਂ ਨੂੰ ਲੱਗਦੇ ਉਹਨਾਂ ਨਹੀਂ ਲੱਗਣੇ ਚਾਹੀਦੇ ਇੱਕੋ ਸ਼ੋਮਨੀ ਅਕਾਲੀ ਦਲ ਹੋਵੇ ਇੱਕੋ ਝੰਡਾ ਹੋਵੇ ਇੱਕੋ ਨਿਸ਼ਾਨਾ ਹੋਣਾ ਚਾਹੀਦਾ ਠੀਕ ਹੈ ਸਮਝੋਤਾ ਹੋ ਗਿਆ ਜੀ ਦਾਦੂ ਵਾਲਾ ਸਾਹਿਬ ਤੁਹਾਡੀਆਂ ਵੀ ਤੁਸੀਂ ਤੁਸੀਂ ਉਲਟੀਆਂ ਗੱਲ ਸਵਾਲ ਪੁੱਛਾ ਲੈਂਦਾ ਦੂਜਿਆਂ ਤੁਸੀਂ ਕਹਿੰਦੇ ਇਕੱਠੇ ਹੋ ਜੋ ਤੁਸੀਂ ਇਹਦਾ ਕਰਨੀ ਧਰਮ ਪ੍ਰਚਾਰ ਇੱਕ ਵੱਖਰੇ ਚਾਹਦਾ ਵੇ ਲੈਵਲ ਤੇ ਪ੍ਰਧਾਨ ਜਿਹੜੇ ਕੋਈ ਮੇਰੀ ਗੱਲ ਸੁਣੋ ਕੋਈ ਧਰਮ ਪ੍ਰਚਾਰ ਨਹੀਂ ਹਰਿਆਣੇ ਵਿੱਚ ਨਾਗੂ ਚੇਅਰਮੈਨ ਜੇ ਕੋ ਆਪਣੇ ਆਪ ਨੂੰ ਲਖਾਂਦਾ ਹੈ ਉਹ ਬਿਲਕੁਲ ਗਲਤ ਕਰ ਰਿਹਾ ਕਿਉਂਕਿ ਧਰਮ ਪ੍ਰਚਾਰ ਬਣਾਏ ਸਨ ਤੇ ਬਸ ਉਸ ਤੋਂ ਬਾਅਦ ਉਹਨਾਂ ਦੀਆਂ ਹੱਥਾਂ ਦੇਖ ਕੇ ਉਹ ਬੰਦ ਕਰ ਦਿੱਤੇ ਗਏ ਸਾਰੀਆਂ ਸਾਰੀਆਂ ਚੇਰਮੈਨੀਆਂ ਬੰਦ ਕਰਤੀਆਂ ਸਾਰੀਆਂ ਸਬ ਕਮੇਟੀਆਂ ਬੰਦ ਕਰ ਦਿੱਤੀਆਂ ਨੇ ਸਾਡੇ ਜਿਹੜੀ ਤੁਹਾਨੂੰ ਗੱਲ ਗੱਲ ਕੀਤੀ ਕੱਲ ਵੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ 49 ਦਾ ਹਾਊਸ ਇਕੱਠਾ ਹੋ ਕੇ ਤੁਹਾਂ ਵੇਖਿਆ ਉਹਨੇ ਦਾਡੂ ਵਾਲੀ ਬੈਠਾ ਸੀ ਮੈਂ ਬੈਠਾ 49 ਦੇ 49 ਮੈਂਬਰ ਹਾਜ਼ਰ ਸਨ ਕਿ ਉੱਥੇ ਮੀਟਿੰਗ ਕੀਤੀ ਏ 49 ਦਾ 49 ਹਾਊਸ ਸਾਰੇ ਹਰਿਆਣੇ ਦੇ ਸਿੱਖਾਂ ਨੂੰ ਲੈ ਕੇ ਜਿਹੜਾ ਉਹ ਆਪਣਾ ਨਵੰਬਰ ਵਿੱਚ ਮਨਾ ਰਿਹਾ ਹੈ ਸ਼ਹੀਦੀ ਗੁਰਪੁਰ 350 ਸਾਲਾ ਦਾ ਦਾਦੂਵਾਲ ਬ੍ਰੋਗ ਬਗੈ ਜੀ ਆਓ ਚਲੋ ਚਲੋ ਉਹ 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 ਪ੍ਰਧਾਨ ਹਟਾ ਦੇਣ ਉਹਨਾਂ ਨੂੰ ਉਹਨੂੰ ਸੋਚਣਾ ਚਾਹੀਦਾ ਜੇ ਉਹ ਪ੍ਰਧਾਨ ਬਣਾਇਆ ਜੇ ਮਾੜਾ ਵਰ ਤੇ ਆਪਣੇ ਸੰਗਤ ਤੇ ਡੈਗੀ ਹੋਰ ਕੋਹ ਨਾਲ ਚਲੋ ਕੰਟਰੋਵਰਸੀ ਅਨੁਸਾਰ ਦੂਜਾ ਸਵਾਲ ਦੂਜਾ ਸਵਾਲ ਇੱਕ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਜੀ ਅੱਜ ਆਪਾਂ ਦੂਜਾ ਮਕਸਦੇ ਕਿ ਲੈ ਕੇ ਆਇਆ ਮੈਂ ਪਿਛਲੀ ਵਾਰੀ ਬੇਨਤੀ ਕਰਕੇ ਗਿਆ ਹਾਂ ਕਿ ਇੱਥੇ ਸਾਡੇ ਨਾਲ ਜਦੋਂ ਹਰਿਆਣੇ ਦੇ ਸਿੱਖ ਸੰਗਤ ਨੂੰ ਦੀ ਸਾਨੂੰ ਦਲੀਲ ਕੀਤਾ ਜਨਾਂ ਦਾ ਕਮਰੇਆਂ ਵਾਸਤੇ ਦਰੂਕੀ ਕਮਰੇ 101 ਸਰਾਜ ਖਾਲੀ ਪਏ ਹੁੰਦੇ ਨੇ ਮੈਨੂੰ ਵੀ ਜਲੀਲ ਕੀਤਾ ਗਿਆ ਦੋ ਵਾਰ ਮੈਥੋਂ ਹੀ ਕਿਰਾਇਆ ਮੰਗਿਆ ਗਿਆ ਤੇ ਕਮਰਾ ਨਹੀਂ ਦਿੱਤਾ ਗਿਆ ਮੈਨੂੰ ਦਿੱਤਾ ਮੇਰੀ ਸਕورٹی ਵਾਲਿਆਂ ਨੂੰ ਇਹਨਾਂ ਜਲੀਲ ਕੀਤਾ ਵੀ ਤੈਨੂੰ ਕਮਰਾ ਨਹੀਂ ਚਾਹੀਦਾ ਤੇ ਫਿਰ ਜਦੋਂ ਮੈਂ ਬਿਆਨ ਦਿੱਤਾ ਤੁਹਾਡੇ ਪ੍ਰੈਸ ਦੇ ਰਹੀ ਬਿਆਨ ਦਿੱਤਾ ਤੇ ਸਰਨਾ ਸਾਹਿਬ ਤੇ ਦੂਜੇ سارے ਜਰਨਲਿਸਟਰ ਮੈਨੂੰ ਕਹਿਣ ਲੱਗੇ ਵੀ ਛਿੰਦਾ ਹਫਤੇ ਨੂੰ ਪ੍ਰੈਸੇਜ ਨਹੀਂ ਜਾਨਾ ਚਾਹੀਦਾ ਮੈਂ ਕਿਹਾ ਤੁਸੀਂ ਸਾਨੂੰ ਮਾਰੋ ਵੀ ਕੁੱਟੋ ਵੀ ਪਹਿਲੋਂ ਵੱਖ ਵੀ ਕੀਤਾ ਤੁਹਾਨੂੰ ਆਪਣਾ ਰਾਹ ਲੈਣ ਵਾਸਤੇ ਫਿਰ ਹੁਣ ਫਿਰ ਕੁੱਟਦੇ ਹੋ ਜਦੋਂ ਵੀ ਚ ਕਮਰੇ ਲੈਣ ਪ੍ਰਧਾਨ ਨੂੰ ਜੇ ਕਮਰਾ ਨਹੀਂ ਮਿਲਦਾ ਤੇ ਆਮ ਸੰਗਤ ਹਰਿਆਣੇ ਦਾ ਕੀ ਕਹਿੰਦੇ ਹੋਗੇ ਜਦੋਂ ਹਰਿਆਣੇ ਦਾ ਤੁਹਾਡੇ ਸਾਹਮਣੇ ਕਾਰਡ ਹੁੰਦਾ ਹੈ ਸਾਡਾ ਆਟੈਂਟੀਫਿਕੇਸ਼ਨ ਕਾਰਡ ਹੁੰਦਾ ਹੈ ਤੇ ਉਸ ਅਲ ਕੰਬਿਆਂ ਦੇ ਮੂੰਹ ਬੰਦ ਹੋ ਜਾਂਦੇ ਨੇ ਕਮਰਾ ਖਾਲੀ ਕੋ ਨਹੀਂ ਤੇ ਜੇ ਅਕਾਲੀ ਦਲ ਵਾਲਿਆਂ ਦਾ ਕਿਸੇ ਦਾ ਫੋਨ ਆ ਜਾਂਦਾ ਹੈ ਤੇ ਫਿਰ ਤੁਹਾਡੇ ਕਮਰਿਆਂ ਦੇ ਮੂੰਹ ਖੁੱਲ ਜਾਂਦੇ ਨੇ ਤੇ ਸੰਗਤ ਵਿਚਾਰੀ ਤਰਸਦੀ ਰਹਿੰਦੀ ਹੈ ਇਹ ਗੁਰੂ ਘਾਰੇ ਕਿਸੇ ਦੀ ਬਪੋਤੀ ਨਹੀਂ ਕਮਰੇ ਜਿੰਨਾ ਜਰ ਹੁੰਨ ਭਾਵੇਂ ਸੰਗਤ ਹੋਵੇ ਭਾਵੇਂ ਮੁੱਖ ਮੰਤਰੀ ਆਵੇ ਤੇ ਕਮਰੇ ਜਿੰਨਾ ਜਰ ਖਾਲੀ ਨਾ ਹੋਣਾ ਤੇ ਖੁੱਲੇ ਬੰਨੇ ਚਾਹੀਦੇ ਨੇ ਜਦੋਂ ਸਮਾਪਤ ਹੋ ਜਾਣ ਉਹਨੂੰ ਬੇਨਤੀ ਕਰਨ ਬਈ ਕਮਰਾ ਖਾਲੀ ਕੋ ਨਹੀਂ ਇਸ ਕਰਕੇ ਇਹ ਵੀਆਈਪੀ ਕਲਚਰ ਮੈਂ ਤੇ ਹਰਿਆਣੇ 'ਚ ਖੜਨ ਕੀਤਾ ਇਹਨਾਂ ਨੂੰ ਬੇਨਤੀ ਕਰਨਾ ਉਸੇ ਉਪਲਖਸ਼ 'ਚ ਅੱਜ ਹਰਿਆਣਾ ਦੋ ਵਾਰਾਂ ਤਿੰਨ ਵਾਰ ਮੈਂ ਪਹਿਲਾਂ ਆਪਣੇ ਇੱਥੇ ਜ਼ਮੀਨ ਵੇਖਣ ਦੀ ਕੋਸ਼ਿਸ਼ ਕਰ ਰਿਹਾ ਆਪਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਹਰਿਆਣਾ ਨਿਵਾਸ ਇੱਥੇ ਬਣਾਏਗੀ ਜੀ ਦਾ ਨਾਗੁਰੂ ਹਮਦਾਸ ਜੀ ਦੇ ਨਾਮ ਤੇ ਹਰਿਆਣਾ ਨਿਵਾਸ ਰੱਖਿਆ ਜਾਏਗਾ ਅਸੀਂ ਬੜੀ ਖੇਤੀ ਉਹ ਜ਼ਮੀਨਾਂ ਪ੍ਰਾਪਤ ਕਰਕੇ ਇੱਥੇ ਆਪਣੀ ਹਰਿਆਣਾ ਕਮੇਟੀ ਦੀ ਸ਼ਰਮ ਬਣਾਗੇ ਤਾਂ ਕਿ ਹਰਿਆਣੇ ਦੇ ਸਿੱਖ ਨੂੰ ਇੱਥੇ ਆਣ ਕੇ ਜਲੀਲ ਨਾ ਹੋਣਾ ਪਵੇ ਚਲੋ ਠੀਕ ਹੈ